ਅੱਜਕਰਮ ਪ੍ਰੇਮੀਓ ਵਾਲਮੀਕੀ ਅੱਜ ਦਾ ਸਾਰ ਇਨਸੀਡੈਂਟ ਤੁਸੀਂ ਲੋਕਾਂ ਨੇ ਫੇਸਬੁੱਕ ਤੇ ਦੇਖ ਹੀ ਲਿਆ ਹੈ। ਔਰ ਬਹੁਤ ਹੀ ਮਦਭਾਗਾ ਦੇਣ ਕਾਲਾ ਦਿਨ ਆਪਾਂ ਇਸ ਨੂੰ ਕਹਿ ਸਕਦੇ ਹਾਂ ਕਿ ਵਾਲਮੀਕੀ ਸਮਾਜ ਲਈ ਇੱਕ ਬਹੁਤ ਵੱਡੀ ਸ਼ਰਮਨਾਕ ਗੱਲ ਹੈ ਕਿ ਇਦਾਂ ਦੀ ਬੇਅਦਬੀ ਜ਼ਿੰਦਗੀ ਦੇ ਵਿੱਚ ਗੱਬਰ ਵੱਲੋਂ ਬਹੁਤ ਸਾਰੀਆਂ ਬੇਅਦਬੀਆਂ ਹੋਈਆਂ ਸੀ ਮਗਰ ਇਸ ਬੇਲਬੀ ਨੇ ਹੱਥ ਤੋੜ ਦਿੱਤੀ ਜੇਕਰ ਤੁਸੀਂ ਸਾਰੇ ਲੋਕ ਧਰਮ ਨੂੰ ਪਿਆਰ ਕਰਦੇ ਹੋ ਅਸਮਾਨੀ ਝੰਡੇ ਵਾਲੇ ਚਰੰਗੀ ਝੰਡੇ ਵਾਲੇ ਬਾਕੀ ਸਾਰੇ ਜਿਹੜੇ ਵਾਲਮੀਕੀ ਮਹਾਰਾਜ ਦੇ ਚਰਣਾ ਨਾਲ ਜੁੜੇ ਹੋਏ ਲੋਕ ਨੇ ਤੀਰਥ ਨਾਲ ਜੁੜੀ ਹੋਈ ਸੰਗਤ ਹੈ ਉਹ ਜੇ ਇਸ ਇਨਸੀਡੈਂਟ ਨੂੰ ਦੇਖ ਕੇ ਜਿਉਂਨਾ ਦਾ ਦਿਲ ਨਾ ਕੰਬਿਆ ਹੋਵੇ ਤੇ ਮੈਂ ਸਮਝਦਾ ਵੀ ਉਹ ਵਾਲਮੀਕੀ ਮਹਾਰਾਜ ਨਾਲ प्यारी ਕਰਦੇ ਆ ਉਹਨਾਂ 'ਚ ਆਸਾਨੀ ਰੱਖਦੇ ਤੁਸੀਂ ਇਹ ਬੇਅਦਬੀਆਂ ਇਹ ਚੀਜ਼ਾਂ ਨੂੰ ਬਹੁਤ ਲਾਈਕਲੀ ਜੇ ਲਓਗੇ ਤੇ ਮੈਨੂੰ ਲੱਗਦਾ ਵੀ ਆਪਣਾ ਧਰਮ ਕਾਇਮ ਨਹੀਂ ਹੋ ਪਾਊਗਾ ਹੁਣ ਜਾਗਰ ਦੀ ਲੋੜ ਹੈ ਜਿਹੜੇ ਲੋਕ ਧਰਮ ਸਮਝੇ ਨਹੀਂ ਧਰਮ ਸਮਝੀ ਸੋਚ ਨਾਲ ਰਿਲੇਟਡ ਨੇ ਕਈ ਤੇ ਧਰਮ ਸਮਝੀ ਸੋਚ ਨਾਲ ਸੋਚ ਨਾਲ ਰਿਲੇਟਡ ਲੋਕ ਵੀ ਜਿਹੜੇ ਨੇ ਉਹ ਮਤਬੁੱద్ధి ਹੋ ਗਏ ਨੇ ਮੈਨੂੰ ਲੱਗਦਾ ਕਿ ਜਿਹੜੇ ਉਹਨਾਂ ਦੇ ਨਾਲ ਬੈਠੇ ਸੀ ਉਹ ਇਦਾਂ ਦੇ ਲੋਕਾਂ 'ਚ ਜਿਹੜਾ ਤੁਸੀਂ ਇਹਨਾਂ ਨੂੰ ਇਹਨਾਂ ਦਾ ਬਾਈਕਾਟ ਕਰੀਏ ਜਿਹੜੇ ਲੋਕ ਧਰਮ ਸਮਾਜ ਦੀ ਆੜ ਦੇ ਵਿੱਚ ਆਪਣੀਆਂ ਰਾਜਨੀਤੀਆਂ ਚਮਕਾਉਂਦੇ ਨੇ ਔਰ ਅੱਜ ਚੁੱਪੀ ਧਾਰ ਕੇ ਬੈਠੇ ਨੇ ਉਹਨਾਂ ਸਾਰਿਆਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਆਪਣੇ ਦਿਲ ਦੇ ਅੰਦਰ ਆਪਣੇ ਹਿਰਦੇ ਦੇ ਅੰਦਰ ਝਾਤੀ ਮਾਰੋ ਕਿ ਤੁਹਾਡਾ ਮਨ ਆਪਣਾ ਧਰਮ ਕਾਇਮ ਕਰਨ ਦਾ ਨਹੀਂ ਹੈ ਕਿ ਤੁਸੀਂ ਨਹੀਂ ਚਾਹੁੰਦੇ ਕਿ ਦਿੱ ਦਿੱਤੇ ਇੱਕ ਅਲੱਗ ਪਹਿਚਾਨ ਬਣੇ ਸਾਡੀ ਆਸਰਾ ਦਾ ਜਿਹੜਾ ਕੇਂਦਰ ਹੈ ਉਹਦੀ ਪੂਜਾ ਪদ্ধਤੀ ਇੱਕ ਹੋਵੇ ਇਦਾਂ ਦੇ ਲੋਕਾਂ ਨੂੰ ਅਨਪੜ੍ਹ ਲੋਕਾਂ ਨੂੰ ਜਿਹਨਾਂ ਨੇ ਜਾਹਿਲਾ ਨੇ ਪ੍ਰਮਾਤਮਾ ਦੀ ਬੇਦਬੀ ਕੀਤੀ ਪ੍ਰਮਾਤਮਾ ਦੀ ਮੂਰਤੀ ਤੇ ਚੜ ਚੜ ਕੇ ਗੱਲੇ ਤੇ ਚੜ ਕਰਕੇ ਤੁਸੀਂ ਦੇਖਿਆ ਕਿ ਕਿਤ ਤਰ੍ਹਾਂ ਨੰਗਾ ਨਾਚ ਜਿਹੜਾ ਸ਼ੈਤਾਨੀ ਦਾ ਉਹਨਾਂ ਨੇ ਨੱਚਿਆ ਇਹਨਾਂ ਲੋਕਾਂ ਤੇ ਬੰਦੀ ਕਾਨੂੰਨੀ ਕਾਰਵਾਈ ਕਰਾਉਣ ਦੇ ਲਈ ਔਰ ਸਮਾਜ ਨੂੰ ਬਚਾਉਣ ਦੇ ਲਈ ਸਮਾਜ ਦਾ ਨਾਮ ਬਚਾਉਣ ਦੇ ਲਈ ਜਿਹੜੇ ਲੋਕ ਧਰਮ ਨੂੰ ਪਿਆਰ ਕਰਦੇ ਨੇ ਉਹ 29 ਤਰੀਕ ਨੂੰ ਸਵੇਰੇ 6:30 ਤੋਂ ਪਹਿਲੇ ਪਹਿਲੇ ਭੰਡਾਰੀ ਪੁਲ ਤੇ ਪਹੁੰਚੋ ਤਾਂ ਜੋ ਇਹਨਾਂ ਨੂੰ ਆਪਾਂ ਜਵਾਬ ਦੇ ਸਕੀਏ ਔਰ ਆਪਣੇ ਧਰਮ ਨੂੰ ਕਾਇਮ ਕਰ ਸਕੀਏ ਆਪਣੇ ਧਰਮ ਦੀ ਮਰਿਆਦਾ ਲਈ ਆਪਾਂ ਉਹਨੂੰ ਬਚਾਉਣ ਲਈ ਕੋਈ ਕੰਮ ਕਰ ਸਕੀਏ ਜਿਹੜੇ ਲੋਕ ਮੇਰੇ ਨਾਲ ਜੁੜੇ ਲੋਕ ਨੇ ਔਰ ਸੰਗਠਨਾਂ ਨਾਲ ਜੁੜੇ ਲੋਕ ਨੇ ਇਸ ਵੀਡੀਓ ਨੂੰ ਬਾਅਦ ਤੋਂ ਅੱਜ ਸ਼ੇਅਰ ਕਰਨਾ ਔਰ 29 ਤਰੀਕ ਯਾਨੀ ਕਿ ਪਰਸੋਂ ਸਵੇਰੇ 8:30 ਵਜੇ ਤੱਕ ਭੰਡਾਰੀ ਕੋਲ ਪਹੁੰਚ ਜਾਣਾ ਕਿਉਂਕਿ 9 ਵਜੇ ਬਾਅਦ ਚ ਪੂਰਾ ਅੰਮ੍ਰਿਤਸਰ ਬੰਦ ਹੋ ਜਾਣਾ ਤੇ ਤੁਹਾਡੇ ਕੋਲ ਪਹੁੰਚਣ ਜਾਣਾ ਤੁਸੀਂ ਸਮੇਂ ਸਿਰ ਪਹੁੰਚ ਕੇ ਇਸ ਜਿਹੜੀ ਸਾਡੀ ਕੀਤੀ ਹੋਈ ਮਿਹਨਤ ਹੈ ਇਹਨੇ ਸਾਲਾਂ ਤੋਂ ਜਿਹੜੀ ਤਰ੍ਹਾਂ ਸਮਾਜ ਦੀ ਸੋਚ ਹੈ ਉਹਨੂੰ ਬਰਕਰਾਰ ਰੱਖਣ ਦੇ ਲਈ ਜੀ ਸਾਰੇ ਲੋਕ ਜ਼ਰੂਰ ਪਹੁੰਚੋ ਤਾਂ ਬਾਤ